NNR news ਤੇ ਤੁਹਾਡਾ ਸਵਾਗਤ ਹੈ। ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਨੂਰ ਮਹਿਲ ਰੋਡ ਦੀਆਂ ਨੇ। NNR news ਤੇ ਤੁਹਾਡਾ ਸਵਾਗਤ ਹੈ। ਬੀਤੇ ਦਿਨੀ mehatpur ਤੋਂ ਜੋ jagraon ਰੋਡ ਜਾਂਦਾ, ਉਸ ਤੇ ਇੱਕ ਵੱਡਾ ਵਿਸ਼ਾਲ ਧਰਨਾ ਲੱਗਿਆ ਸੀ, ਬੀਕੇਯੂ ਪੰਜਾਬ ਨੇ ਲਾਇਆ ਸੀ, ਕਿਉਂਕਿ ਰੋਡ ਦੇ ਹਾਲਾਤ ਇੰਨਾ ਜ਼ਿਆਦਾ ਖਸਤਾ ਸੀ ਕਿ ਤਕਰੀਬਨ 2-2 ਫੁੱਟ ਦੇ ਟੋਏ ਖੱਡੇ ਪੈ ਗਏ ਸੀ। ਤਾਂ ਅਸੀਂ ਉਸ ਰੋਡ ਤੇ ਮੌਜੂਦ ਆ, ਨਕੋਦਰ ਤੋਂ ਤਕਰੀਬਨ ਅੱਗੇ ਜਿਸ ਪਾਸੇ ਕਿ ਨੂਰਮਹਿਲ ਨੂੰ ਸੜਕ ਜਾਂਦੀ ਹੈ, ਉਸ ਤੋਂ ਥੋੜ੍ਹਾ ਪਿੱਛੇ ਮੌਜੂਦ ਆ। ਤਾਂ ਸੜਕ ਦੀਆਂ ਤਸਵੀਰਾਂ ਤੁਸੀਂ ਦੇਖ ਲਓ, ਹਾਲਾਤ ਕੀ ਨੇ, ਤਰਸਯੋਗ ਹਾਲਾਤ ਨੇ। ਜਦੋਂ ਕੋਈ ਇੱਥੋਂ ਬੱਸ ਗੱਡੀ ਲੰਘ ਜਾਂਦੀ ਹੈ ਤਾਂ ਹਾਲਾਤ ਇਸ ਤਰ੍ਹਾਂ ਦੇ ਹੋ ਜਾਂਦੇ ਆ ਜਿੱਦਾਂ ਕਿ ਹਨੇਰੀ ਹੋਵੇ। ਇੰਨੀ ਜ਼ਿਆਦਾ ਮਿੱਟੀ ਉੱਡਦੀ ਹੈ, ਵੱਡੇ ਟੋਏ ਖੱਡੇ ਪਏ ਹੋਏ, ਹਾਲਾਤ ਬਹੁਤ ਚਿੰਤਾਜਨਕ ਹੈ। ਔਰ ਦੂਜੀ ਗੱਲ ਕਿ ਇਸ ਜਗ੍ਹਾ ਤੇ ਜਦੋਂ ਬਾਰਿਸ਼ ਦਾ ਮੌਸਮ ਆਉਂਦਾ ਤਾਂ ਹਾਲਾਤ ਹੋਰ ਹੀ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਆ। ਤੇ ਸੜਕ ਨਾਂ ਦੀ ਤਾਂ ਇੱਥੇ ਕੋਈ ਚੀਜ਼ ਹੀ ਨਹੀਂ ਹੈ। ਤਾਂ ਟੂਲ ਟੈਕਸ ਨੇ ਵੱਡਾ ਟੈਕਸ, ਵੱਡੇ ਲੋਕਾਂ ਕੋਲ ਪੈਸੇ ਵਸੂਲੇ, ਕਾਫੀ ਜ਼ਿਆਦਾ ਉਗਰਾਹੀ ਕੀਤੀ, ਪਰ ਹੁਣ ਉਸ ਤੋਂ ਬਾਅਦ ਬੀਕੇਯੂ ਨੇ ਧਰਨਾ ਵੀ ਲਾਇਆ, ਟੂਲ ਟੈਕਸ ਹੁਣ ਨਹੀਂ, ਪਰਚੀ ਫ੍ਰੀ ਕੀਤੀ ਹੋਈ ਹੈ। ਪਰ ਜ਼ਿਕਰਯੋਗ ਹੈ ਕਿ ਜੋ ਬੀਤੇ ਦਿਨਾਂ ਦੇ ਵਿੱਚ ਟੂਲ ਟੈਕਸ ਨੇ ਇੰਨੀ ਲੁੱਟ ਕੀਤੀ, ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਤਾਂ ਹਾਲਾਤ ਇਹ ਨੇ ਜਿੱਥੇ ਕਿ ਸੀਐਮ ਮਾਨ ਲਗਾਤਾਰ ਕਹਿੰਦੇ ਆ ਕਿ ਮੈਂ ਇੰਨੇ ਟੂਲ ਟੈਕਸ ਬੰਦ ਕਰਤੇ ਆ, ਪਰ ਮੌਜੂਦਾ ਹਾਲਾਤ ਕੀ ਨੇ? ਇਹ ਵੀ ਤਾਂ ਟੂਲ ਟੈਕਸ ਕਿਤੇ ਨਾ ਕਿਤੇ ਬੰਦ ਹੋਣਾ ਚਾਹੀਦਾ। ਤਾਂ ਤਸਵੀਰ ਦੇਖ ਲਓ ਅੱਗੇ ਤੱਕ, ਸੜਕ ਦੇ ਹਾਲਾਤ ਬਹੁਤ ਜ਼ਿਆਦਾ ਬੱਤਰ ਨੇ, ਹਾਲਾਤ ਮਾੜੇ ਨੇ। ਜੋ ਤੁਸੀਂ ਤਸਵੀਰਾਂ ਲਗਾਤਾਰ ਬਹੁਤ ਕੁਝ ਬਿਆਨ ਇੱਥੇ ਕਰ ਰਹੀਆਂ ਨੇ। ਤਾਂ ਅੱਗੇ ਇਕੱਲੀ ਇੱਕ ਥਾਂ ਨਹੀਂ ਹੈ, ਤਕਰੀਬਨ ਸਾਰੇ ਰੋਡ ਦੀ ਇਸੇ ਤਰ੍ਹਾਂ ਹਾਲਾਤ ਹੈ, ਬਜਰੀ ਤੱਕ ਨਿਕਲ ਆਈ ਹੈ। ਆ ਤਸਵੀਰਾਂ ਥੱਲੇ ਦੇਖ ਲਓ, ਆ ਥੱਲੇ ਤੇ ਕੈਮਰਾ ਮਾਰ ਕੇ ਦਿਖਾਉਣੇ, ਬਜਰੀ ਤੱਕ ਨਿਕਲ ਆਈ ਹੈ। ਜਦੋਂ ਇਸ ਥਾਂ ਤੇ ਬਾਰਿਸ਼ ਵਗੈਰਾ ਪੈਂਦੀ ਹੈ ਤਾਂ ਹਾਲਾਤ ਹੋਰ ਵੀ ਜ਼ਿਆਦਾ ਤਰਸਯੋਗ ਹੋ ਜਾਂਦੇ ਆ। ਤਾਂ ਜਿੰਨੇ ਵੀ ਰਾਹਗੀਰ ਲੰਘ ਰਿਹਾ ਸਾਰੇ ਪਰੇਸ਼ਾਨ, ਮਿੱਟੀ ਪੈਂਦੀ ਹੈ, ਬੁਰੇ ਹਾਲਾਤ ਨੇ ਪੂਰੀ ਇਸ ਸੜਕ ਦੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਇਕੱਲਾ ਇੱਕ ਥਾਂ ਤੋਂ ਨਹੀਂ ਹੈ ਕਿ ਤਕਰੀਬਨ ਵੀ 100 ਮੀਟਰ ਜਾਂ 200 ਮੀਟਰ ਹੋਵੇ, ਨਹੀਂ, ਪੂਰੀ ਸੜਕ ਦੀ ਹਾਲਾਤ ਇਹੀ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸੀਐਮ ਮਾਨ ਤੱਕ ਤਾਂ ਪਹੁੰਚਣੀ ਚਾਹੀਦੀ ਹੈ, ਜਿੱਥੇ ਮਾਨ ਸਾਹਿਬ ਕਹਿੰਦੇ ਕਿ ਨਹੀਂ ਇਸ ਦਾ ਇਹਨੇ ਟੂਲ ਟੈਕਸ ਬੰਦ ਕਰਤੇ ਆ, ਪਰ ਇਹ ਤਾਂ ਬੀਕੇਯੂ ਨੇ ਪੰਜਾਬ ਨੇ ਬੰਦ ਕੀਤਾ, ਕਿਸਾਨ ਯੂਨੀਅਨ ਨੇ। ਤਾਂ ਦੇਖ ਸਕਦੇ ਹੋ ਕਿ ਅੱਗੇ ਬੱਸ ਲੰਘੀ ਹੈ ਤਾਂ ਕਿਸ ਤਰ੍ਹਾਂ ਇੱਕ ਹਨੇਰੀ ਜਿਹੀ ਛਾ ਗਈ ਹੈ। ਇਸ ਤਰ੍ਹਾਂ ਹਾਲਾਤ ਨੇ ਬਹੁਤ ਜ਼ਿਆਦਾ ਮਾੜੇ। ਕਿੰਨੇ ਵੀ ਲੋਕ ਰਾਹਗੀਰ ਲੰਘਦੇ ਨੇ, ਲਗਾਤਾਰ ਉਹ ਪਰੇਸ਼ਾਨੀ ਦਾ ਸਾਹਮਣਾ ਕਰਦੇ ਨੇ, ਪਰ ਅਜੇ ਤੱਕ ਟੂਲ ਟੈਕਸ ਵਾਲਿਆਂ ਤੇ ਕੋਈ ਅਸਰ ਨਹੀਂ ਹੋਇਆ। ਸੜਕ ਦੀ ਹਾਲਾਤ ਲਗਾਤਾਰ ਖਸਤਾ, ਲੋਕਾਂ ਦੀਆਂ ਗੱਡੀਆਂ ਟੁੱਟਦੀਆਂ, ਕਈ ਐਕਸੀਡੈਂਟ ਹੁੰਦੇ ਆ, ਪਰ ਨਹੀਂ, ਨਾ ਤਾਂ ਟੂਲ ਟੈਕਸ ਵਾਲੇ ਸੋਚਦੇ ਆ ਔਰ ਨਾ ਪ੍ਰਸ਼ਾਸਨ, ਨਾ ਸਾਡੀ ਸਰਕਾਰ। ਤਾਂ ਇਹ ਹਾਲਾਤ ਨੇ, ਇੱਕ ਥਾਂ ਤੋਂ ਨਹੀਂ, ਤਕਰੀਬਨ ਪੂਰੀ ਸੜਕ ਦੇ ਹਾਲਾਤ ਇਸੇ ਤਰ੍ਹਾਂ ਨੇ। ਅੱਗੇ ਤੱਕ ਤਸਵੀਰ ਨਜ਼ਰ ਮਾਰ ਲਓ ਤੁਸੀਂ, ਕੀ ਹਾਲਾਤ ਬਣੇ ਹੋਏ ਆ। ਤਾਂ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰ ਜਿਓ, ਕਿਉਂਕਿ ਆਮ ਲੋਕਾਂ ਦੇ ਨਾਲ, ਆਮ ਜਨਤਾ ਦੇ ਨਾਲ ਇਹ ਖਬਰ ਜੁੜੀ ਹੋਈ ਹੈ। ਜੋ ਨਕੋਦਰ ਤੋਂ ਜਗਰਾਉਂ ਰੋਡ ਹੈ, ਜੇ ਨਕੋਦਰ ਤੋਂ ਜਗਰਾਉਂ ਮਾਰਗ ਹੈ, ਉਸ ਮਾਰਗ ਦੀਆਂ ਤਸਵੀਰਾਂ ਨੇ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਕਰੀਬਨ 2, 2.5, 2.5 ਫੁੱਟ ਦੇ ਖੱਡੇ ਇੱਥੇ ਪਏ ਹੋਏ ਆ। ਇੰਨੇ ਹਾਲਾਤ ਮਾੜੇ ਤੇ ਕਦੇ ਤੁਸੀਂ ਸੋਚ ਵੀ ਨਹੀਂ ਸਕਦੇ। ਜੋ ਬੰਦਾ ਇੱਥੋਂ ਲੰਘਦਾ ਹੈ, ਜੋ ਉਹੀ ਜਾਣਦਾ ਹੈ। ਤਾਂ ਇੱਧਰ ਇਹ ਬਾਈ ਲੰਘ ਰਿਹਾ। ਬਾਈ ਕਹਿੰਦਾ ਔਖਾ ਬਹੁਤ ਆ। ਬਾਈ ਨਾਲ ਗੱਲ ਕਰਦੇ ਆ। ਦੁਸਹਿਰਾ ਦਾ ਤਿਉਹਾਰ ਹੈ, ਪਰ ਲੋਕ ਅੱਜ ਫਿਰ ਵੀ ਦੁਖੀ ਨੇ। ਬਾਈ ਜੀ, ਸੜਕ ਤੋਂ ਲੰਘ ਕੇ ਆਏ ਹੋ, ਕਿਸ ਹਾਲਾਤ ਕਿਦਾਂ ਦੇ ਆ?
ਭਾਜੀ, ਬਹੁਤ ਔਖਾ ਆ। ਜੇ ਆਪਾਂ ਦੇਖਿਆ ਜਾਵੇ ਅੱਜ ਦਿਨ ਤਿਉਹਾਰ ਆ ਹਨਾ, ਬੰਦਾ ਤਾਂ ਇਹਨਾਂ ਚੀਜ਼ਾਂ 'ਚ ਹੀ ਫਸਿਆ ਆ।
ਤਕਰੀਬਨ ਜੇਕਰ 5 ਮਿੰਟ ਦਾ ਰਸਤਾ ਹੈ ਤਾਂ ਇੱਥੇ ਕਿੰਨੇ ਮਿੰਟ ਲੱਗ ਜਾਂਦੇ ਆ?
ਨਿਬੜਦਾ ਹੀ ਨਹੀਂ ਭਾਜੀ।
ਨਿਬੜਦਾ ਹੀ ਨਹੀਂ।
ਨਿਬੜਦਾ ਹੀ ਨਹੀਂ।
ਗੱਡੀਆਂ ਦਾ ਵੀ ਨੁਕਸਾਨ ਹੁੰਦਾ ਹੈ।
ਨੁਕਸਾਨ ਭਾਜੀ, ਗਾੜੀ ਗੱਡੀ ਭੱਜੀ ਪਈ ਆ, ਚੱਲ ਕੇ ਨਹੀਂ ਉਹਨਾਂ ਕਿੰਨਾ ਨੁਕਸਾਨ ਹੈਗਾ। ਮੈਂ ਕਹਿੰਦਾ ਗੌਰਮੈਂਟ ਭਾਵੇਂ ਸਾਡੇ ਕੋਲ ਟੈਕਸ ਦੁੱਗਣੇ ਕਰ ਦੇਵੇ, ਕੋਈ ਮਸਲਾ ਨਹੀਂ।
ਬਈ ਦੂਜੀ ਗੱਲ ਹੋਰ ਆ, ਅੱਜ ਤਾਂ ਚੱਲ ਪਰਮਾਤਮਾ ਦੀ ਕਿਰਪਾ ਕਿ ਬਾਰਿਸ਼ ਨਹੀਂ, ਜਦੋਂ ਬਾਰਿਸ਼ ਪਈ ਸੀ ਤੁਸੀਂ ਲੰਘਦੇ ਹੋ ਕਿ ਕਿੰਨੇ ਕਿੰਨੇ ਫੁੱਟ ਪਾਣੀ ਸੀ ਇੱਥੇ?
ਭਾਜੀ ਫੇਰ ਘਰੇ ਹੀ ਰਹੀਦਾ, ਕੋਈ ਕੰਮ ਵੀ ਹੋਵੇ ਤਾਂ ਵੀ ਛੱਡ ਦਈਦਾ।
ਲੋਕ ਸੜਕ ਤੇ ਇੱਥੇ ਡੁੱਬਣ ਤੋਂ ਡਰਦੇ ਆ ਵੀ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ।
ਬਹੁਤ ਔਖਾ ਆ ਭਾਜੀ। ਆ ਹੁਣ ਅਸੀਂ ਚੱਲੇ ਆ ਨਾ, ਘਰੇ ਜਾ ਕੇ ਮੂੰਹ ਧੋਣਾ ਪੈਣਾ ਪਹਿਲਾਂ, ਫੇਰ ਹੀ ਵਾਰਾ ਟਿਕਾ ਆਉਣਾ ਆ, ਚੈਨ ਆਉਂਦਾ।
ਤਾਂ ਹਾਲਾਤ ਇਹ ਨੇ, ਜਦੋਂ ਬਾਰਿਸ਼ ਹੋ ਜਾਏ ਤਾਂ ਫਿਰ ਗੱਡੀ ਧੋਣੀ ਪੈਂਦੀ ਹੈ, ਤਾਂ ਬਾਈ ਕਹਿੰਦਾ ਹੁਣ ਘਰ ਜਾ ਕੇ ਮੂੰਹ ਧੋਣਾ ਪੈਣਾ। ਤਾਂ ਇਹ ਹਾਲਾਤ ਨੇ ਜੋ mehatpur ਤੋਂ jagraon ਰੋਡ ਜਾਂਦਾ, ਹਾਲਾਤ ਤਰਸਯੋਗ ਨੇ। ਨੂਰ ਮਹਿਲ ਰੋਡ ਤੇ ਆ ਨਜ਼ਦੀਕ ਤਸਵੀਰਾਂ ਨੇ, ਕੋਈ ਇੱਕ ਥਾਂ ਤੋਂ ਹੈ ਨਹੀਂ ਕਿ ਕਿਤੇ ਸੜਕ ਬਣ ਜੇ, ਪਰ ਨਹੀਂ, ਸਾਰੇ ਸੜਕ ਦੀ ਹਾਲਾਤ ਨੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਗੇ ਤੱਕ ਹਾਲਾਤ ਤਰਸਯੋਗ, ਸੜਕ ਦੇ ਮਾੜੇ ਹਾਲਾਤ, ਕੋਈ ਇੱਕ ਥਾਂ ਤੋਂ ਨਹੀਂ ਕਿ ਥੋੜ੍ਹੀ ਜਿਹੀ ਸੜਕ ਹੋਵੇ, ਤਕਰੀਬਨ ਸਾਰੀ ਦੀ ਸਾਰੀ ਸੜਕ ਹੀ ਇਸ ਤਰ੍ਹਾਂ ਟੁੱਟੀ ਹੋਈ ਹੈ। ਬੀਕੇਯੂ ਪੰਜਾਬ ਨੇ ਬੀਤੇ ਦਿਨੀ ਧਰਨਾ ਵੀ ਲਾਇਆ ਤਾਂ ਟੂਲ ਟੈਕਸ ਦੀ ਪਰਚੀ ਬੰਦ ਕਰਤੀ ਹੈ, ਪਰ ਜੋ ਟੂਲ ਟੈਕਸ ਵਾਲਿਆਂ ਨੇ ਮੋਟੇ ਉੱਪਰ ਵਸੂਲ ਕੀਤੇ ਪੈਸੇ, ਤਾਂ ਹੁਣ ਸੜਕ ਦਾ ਕਮਾਈ ਤਾਂ ਪਹਿਲਾਂ ਬਥੇਰੀ ਕਰ ਲਈ, ਤਾਂ ਹੁਣ ਸੜਕ ਤਾਂ ਬਣਾ ਦੇਣੀ ਚਾਹੀਦੀ ਹੈ। ਹਾਲਾਤ ਤੁਸੀਂ ਸਾਰੇ ਦੇਖ ਚੁੱਕੇ ਹੋ ਇਹ ਸੜਕ ਦੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ। mehatpur ਤੋਂ ਜੋ jagraon ਰੋਡ ਹੈ, ਨੂਰ ਮਹਿਲ ਦੇ ਨਜ਼ਦੀਕ ਰੋਡ ਦੀਆਂ ਤਸਵੀਰਾਂ ਨੇ ਜੋ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਗੇ ਤੱਕ ਤੁਸੀਂ ਦੇਖੋ ਮਿੱਟੀ ਕਿੱਦਾਂ ਉੱਡਦੀ ਹੈ ਜਦੋਂ ਕੋਈ ਇੱਥੋਂ ਰਾਹੀਗੀਰ ਸੜਕ ਤੋਂ ਕੋਈ ਗੱਡੀ, ਮੋਟਰਸਾਈਕਲ, ਕੋਈ ਟਰਾਲੀ ਲੰਘਦੀ ਹੈ ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹੋ ਜਾਂਦੇ ਆ। ਤਾਂ ਲਗਾਤਾਰ ਆਹ ਬਾਈ ਦੇਖ ਲਓ, ਬਾਈ ਕੋਲ ਗੇਅਰ ਨਹੀਂ ਪੈਂਦਾ ਪਿਆ, ਕਿਉਂਕਿ ਜਿਨ੍ਹਾਂ ਨੂੰ ਗੇਅਰ ਪਾਉਣਾ ਹੁੰਦਾ ਉਹਨਾਂ ਨੂੰ ਤਾਂ ਸੜਕ ਫਿਰ ਟੁੱਟੀ ਆ ਜਾਂਦੀ ਹੈ। ਤਾਂ ਜਿੰਨੇ ਵੀ ਇੱਥੋਂ ਸੜਕ ਤੋਂ ਲੰਘ ਰਿਹਾ, ਉਖਲੀਆਂ, ਬੁਰੇ ਹਾਲਾਤ, ਹਾਲਾਤ ਤਰਸਯੋਗ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਸ਼ਾਇਦ ਕੁਛ ਫਰਕ ਪੈ ਜੇ। ਮਾਨ ਸਰਕਾਰ, ਸੀਐਮ ਮਾਨ ਸਾਹਿਬ ਕਹਿੰਦੇ ਕਿ ਮੈਂ ਟੂਲ ਟੈਕਸ ਇੰਨੇ ਬੰਦ ਕਰਤੇ ਆ, ਪਰ ਇਸ ਟੂਲ ਟੈਕਸ ਤੇ ਨਜ਼ਰ ਕਿਉਂ ਨਹੀਂ ਪਈ? ਇਹ ਕਿਸਾਨ ਯੂਨੀਅਨ ਨੇ ਟੂਲ ਟੈਕਸ ਬੰਦ ਕੀਤਾ, ਨਾ ਕਿ ਸਰਕਾਰ ਨੇ। ਸਰਕਾਰ ਨੇ ਔਰ ਟੂਲ ਟੈਕਸ ਦਾ ਸਿਰਫ ਪੈਸੇ ਹੀ ਵਸੂਲਿਆ। ਲਗਾਤਾਰ ਸੜਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਗੇ ਤੱਕ ਤਸਵੀਰ ਦੇਖ ਲਓ ਕਿ ਹਾਲਾਤ ਕੀ ਬਣੇ ਆ, ਕਿੱਦਾਂ ਦੇ ਹਾਲਾਤ ਨੇ।
Mehatpur ਤੋਂ ਜਗਰਾਉਂ ਜਾਂ ਜਗਰਾਉਂ ਤੋਂ ਨਕੋਦਰ ਜੋ ਮਾਰਗ ਹੈ, ਹਾਲਾਤ ਉਸਦੇ ਇੰਨੇ ਖਸਤੇ ਹੋ ਚੁੱਕੇ ਹੈ ਕਿ ਤੁਸੀਂ ਤਸਵੀਰਾਂ 'ਤੇ ਦੇਖ ਸਕਦੇ ਹੋ ਕਿ ਬੀਤੇ ਦਿਨੀ ਰੋਂਦ ਰਾਜਦੀਪ ਟੂਲ ਟੈਕਸ ਦੇ ਭਾਨਾ ਸਿੱਧੂ ਵੀ ਆਇਆ ਸੀ। ਉਸ ਨੇ ਵੀ ਅਪੀਲ ਲੋਕਾਂ ਨੂੰ ਕੀਤੀ, ਭਾਈ ਇਕੱਠੇ ਹੋ, ਸੜਕ ਤਾਂ ਹੀ ਬਣੂਗੀ। ਲੋਕ ਤਾਂ ਇੱਥੇ ਸੜਕਾਂ ਬਣਵਾਉਣ ਲਈ ਧਰਨੇ ਲੱਗਦੇ ਆ, ਜਿੱਥੇ ਉਸ ਦੇਸ਼ ਦਾ ਵਿਕਾਸ ਕਿੱਦਾਂ ਤੇ ਕਿਵੇਂ ਹੋਵੇਗਾ, ਤੁਸੀਂ ਇਹ ਅੰਦਾਜ਼ਾ ਜ਼ਰੂਰ ਲਾਇਓ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਸੜਕ ਤੋਂ ਕਿੰਨੀਆਂ ਵਾਰ ਲੰਘੇ ਹੋ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ। ਹੁਣ ਆਹ ਤੁਸੀਂ ਦੇਖ ਸਕਦੇ ਹੋ ਗੱਡੀ ਆਈ ਹੈ, ਤਾਂ ਹੁਣ ਦੇਖੋ ਮਿੱਟੀ ਕਿੱਦਾਂ ਉੱਡੂਗੀ ਤੇ ਕਿਸ ਤਰ੍ਹਾਂ ਹੁਜਕਿਆਂ ਦੇ ਵਿੱਚੋਂ ਲੰਘ ਰਹੀ ਹੈ। ਟੈਕਸ ਤਾਂ ਮੋਟੇ ਵਸੂਲੇ ਜਾਂਦੇ ਆ, ਕਦੀ ਰੋਡ ਟੈਕਸ, ਟੂਲ ਟੈਕਸ, ਤੇ ਆ ਸੜਕ ਕੱਲੀ ਇਹ ਨਹੀਂ, ਪੂਰੀਆਂ ਪੰਜਾਬ ਦੀ ਸੜਕਾਂ ਦੇ ਅੱਧੇ ਹਾਲਾਤ ਇਦਾਂ ਦੇ ਬਣੇ ਹੋਏ ਆ ਤੇ ਸੜਕਾਂ ਕਿਉਂ ਨਹੀਂ ਬਣਦੀਆਂ? ਆ ਵੱਡੀ ਲੰਮੀ ਕਤਾਰ ਲੱਗ ਜਾਂਦੀ ਹੈ, ਜਿੱਥੇ ਕਿ ਇੱਥੇ ਇੱਕ ਰੋਡ ਹੈ ਤਾਂ ਇੱਥੇ ਇੰਨੀ ਲੰਮੀ ਲਾਈਨ ਨਹੀਂ ਲੱਗਣੀ ਚਾਹੀਦੀ, ਨਾ ਕੋਈ ਟ੍ਰੈਫਿਕ ਹੈ, ਪਰ ਲਾਈਨ ਤਾਂ ਹੀ ਲੱਗ ਜਾਂਦੀ ਹੈ ਜਦੋਂ ਗੱਡੀ ਦੀ ਸਪੀਡ ਥੋੜ੍ਹੀ ਹੋ ਜਾਂਦੀ ਹੈ, ਤਾਂ ਫਿਰ ਵੱਡੀ ਲਾਈਨ ਲੱਗ ਜਾਂਦੀ ਹੈ। ਔਰ ਜੋ ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਦੇਖ ਰਹੇ ਹੋ। ਮਾੜਾ ਸਿਸਟਮ, ਮਾੜੀਆਂ ਸੜਕਾਂ ਦੇ ਹਾਲਾਤ ਤੁਹਾਡੇ ਸਾਹਮਣੇ ਹੈ। ਇੱਕ ਸੜਕ ਦੀ ਤਸਵੀਰ ਦਿਖਾ ਰਹੇ ਹਾਂ, ਜਗਰਾਉਂ ਤੋਂ ਜੋ ਨਕੋਦਰ ਮਾਰਗ ਹੈ, ਉਸ ਸੜਕ ਦੀਆਂ ਤਸਵੀਰਾਂ ਨੇ। ਥਾਂ ਥਾਂ ਤੋਂ ਟੁੱਟੀ ਹੋਈ। ਹੁਣ ਤਾਂ ਇਹ ਵੀ ਗੁੰਜਾਇਸ਼ ਨਹੀਂ ਬਚਦੀ ਕਿ ਪੈਂਚਰ ਲਾ ਦਈਏ, ਕਿਉਂਕਿ ਪੈਂਚਰ ਕਿੱਥੇ ਕਿੱਥੇ ਲਾਉਣਗੇ, ਸੜਕ ਹੀ ਬਣਾਉਣੀ ਪੈਣੀ, ਪੈਂਚਰਾਂ ਵਾਲਾ ਤਾਂ ਹਾਲ ਰਿਹਾ ਹੀ ਨਹੀਂ ਇੱਥੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਸਰਕਾਰ ਪ੍ਰਸ਼ਾਸਨ ਦੇ ਕੰਨਾਂ ਤੱਕ ਜ਼ਰੂਰ ਪਹੁੰਚਾਇਓ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤਿੰਨ ਨਹੀਂ, ਤਿੰਨ। ਹਾਂ, ਮੋੜ।
ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।